ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ D🐼LJEET H🌸NS। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇਤਿਹਾਸ ਦੇ ਇੱਕ ਅਜਿਹੇ ਮੁੱਦੇ ਉੱਤੇ, ਪੰਜਾਬੀ ਦੀ ਪਹਿਲੀ ਕਿਤਾਬ ਕਿਹੜੀ ਸੀ? ਇਹ ਨਾ ਸਿਰਫ ਇੱਕ ਸਵਾਲ ਹੈ, ਇਹ ਸਾਡੀ ਭਾਸ਼ਾ, ਸਾਡੀ ਸੋਚ, ਸਾਡੀ ਵਿਰਾਸਤ ਨਾਲ ਜੁੜੀਆਂ ਹੋਈਆਂ ਇੱਕ ਰੂਹਾਨੀ ਰਿਸ਼ਤਾ ਹੈ। ਪੰਜਾਬੀ ਭਾਸ਼ਾ ਦੀ ਸ਼ੁਰੂਆਤ। ਪੰਜਾਬੀ ਭਾਸ਼ਾ ਦੀ ਜੜ੍ਹ ਲਹਿੰਦੇ ਬੋਲੀ ਤੋਂ ਆਈ ਸੀ। ਇਹ ਭਾਸ਼ਾ ਸਿਰਫ ਗੱਲਬਾਤ ਦਾ ਸਾਧਨ ਨਹੀਂ, ਸਗੋਂ ਸਾਡੀ ਪਹਿਚਾਣ ਹੈ। ਪਹਿਲੀ ਵਾਰ ਪੰਜਾਬੀ ਲਿਖਤ ਦੇ ਰੂਪ ਵਿੱਚ ਬਾਬਾ ਫਰੀਦ ਜੀ ਦੀ ਬਾਣੀ ਸਾਹਮਣੇ ਆਈ, ਜੋ ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੜ੍ਹੀ ਜਾਂਦੀ ਹੈ। ਇਹ ਤੋਂ ਬਾਅਦ ਪੰਜਾਬੀ ਵਿੱਚ ਕਈ ਰਚਨਾਵਾਂ ਹੋਈਆਂ। ਧਾਰਮਿਕ ਤੇ ਅਧਿਆਤਮਿਕ ਅਤੇ ਲੋਕ ਧਾਰਾਵਾਂ ਦੇ ਆਪਤਰ ਆਧਾਰਿਤ ਕਿੱਸਿਆਂ ਵਿੱਚ ਸੀ। ਸਭ ਤੋਂ ਪਹਿਲਾਂ ਪੰਜਾਬੀ ਦੀ ਕਿਤਾਬ ਜੀਣੀ ਹੋਈ ਹੈ। ਇਤਿਹਾਸਕਾਰਾਂ ਮੁਤਾਬਕ ਪਹਿਲੀ ਪੰਜਾਬੀ ਕਿਤਾਬ ਦਾ ਨਾਂ ਸੀ ਜੀਣੀ, ਜਿਸ ਨੂੰ ਲਿਖਿਆ ਸ਼੍ਰੀ ਭਾਈ ਕਾਹਨ ਸਿੰਘ ਨਾਭਾ ਨੇ। ਇਹ ਕਿਤਾਬ ਪੰਜਾਬੀ ਵਿੱਚ ਲਿਖੀ ਗਈ ਪਹਿਲੀਆਂ ਵਿੱਚੋਂ ਇੱਕ ਹੈ, ਜਿਸ ਨੇ ਸਿੱਖ ਧਰਮ, ਨੈਤਿਕਤਾ ਅਤੇ ਸਮਾਜਿਕ ਬੋਧ ਉੱਤੇ ਰੋਸ਼ਨੀ ਪਾਈ। ਭਾਈ ਕਾਹਨ ਸਿੰਘ ਜੀ ਨਾਭਾ ਇੱਕ ਵੱਡੇ ਵਿਦਵਾਨ ਅਤੇ ਗੁਰਸ਼ਬਦ ਅਤੇ ਰਚਨਾਕਾਰ ਤੇ ਮਹਾਨ ਕੋਸ਼ ਦੇ ਲੇਖਕ ਵੀ ਸਨ। ਹੋਰ ਉਮੀਦਵਾਰ ਕਿਤਾਬਾਂ। ਕੁਝ ਇਤਿਹਾਸਕਾਰ 1841 ਵਿੱਚ ਲਿਖੀ ਗਈ ਗਾਥਾ ਭਗਤ ਰਾਮਦਾਸ ਜੀ ਕੀ ਨੂੰ ਵੀ ਪਹਿਲੀ ਪੁਸਤਕ ਕੀਤੀ ਪੰਜਾਬੀ ਕਿਤਾਬ ਮੰਨਦੇ ਹਨ। ਇਹਨਾਂ ਕਿਤਾਬਾਂ ਨੇ ਪੰਜਾਬੀ ਸਾਹਿਤ ਦੇ ਆਧਾਰ ਸਿਰਜੇ। ਸਿੱਖ ਧਰਮ ਦਾ ਯੋਗਦਾਨ ਪੰਜਾਬੀ ਭਾਸ਼ਾ ਲਈ। ਸਿੱਖ ਧਰਮ ਨੇ ਪੰਜਾਬੀ ਨੂੰ ਇੱਕ ਰੂਹਾਨੀ ਰੂਪ ਦਿੱਤਾ। ਗੁਰੂ ਨਾਨਕ ਦੇਵ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰ ਹੈ। ਇਹ ਸਭ ਕੁਝ ਪੰਜਾਬੀ ਵਿੱਚ ਹੀ ਸਿਰਜਿਆ ਗਿਆ ਹੈ। ਇਹ ਸਿਰਫ ਧਾਰਮਿਕ ਗ੍ਰੰਥ ਨਹੀਂ, ਸਗੋਂ ਪੰਜਾਬੀ ਸਾਹਿਤ ਦੀ ਸਭ ਤੋਂ ਉੱਚੀ ਮਿਸਾਲ ਹੈ। ਇਹ ਸਾਡੀ ਵਿਰਾਸਤ ਤੇ ਨਤੀਜਾ ਹੈ। ਅਸੀਂ ਜੇਕਰ ਆਪਣੀ ਜੜ੍ਹਾਂ ਨੂੰ ਨਹੀਂ ਜਾਣਦੇ, ਤਾਂ ਅਸੀਂ ਆਪਣੇ ਅਸਲੀ ਰੂਪ ਤੋਂ ਦੂਰ ਹੋ ਜਾਵਾਂਗੇ। ਇਹ ਵੀਡੀਓ ਇੱਕ ਸ਼ੁਰੂਆਤ ਹੈ। ਆਓ ਆਪਣੀ ਭਾਸ਼ਾ, ਆਪਣੀਆਂ ਕਿਤਾਬਾਂ, ਆਪਣੇ ਇਤਿਹਾਸ ਨੂੰ ਫਿਰ ਤੋਂ ਖੰਗੋਲਦੇ ਹਾਂ ਤੇ ਉਜਾਗਰ ਕਰਦੇ ਹਾਂ। ਜੇਕਰ ਤੁਹਾਨੂੰ ਵੀ ਸਾਡੀ ਪੰਜਾਬੀ ਇਤਿਹਾਸ ਜਾਣਨਾ ਪਸੰਦ ਆ, ਤਾਂ ਆਓ ਇਸ ਚੈਨਲ ਨੂੰ Subscribe ਕਰੋ, ਲਾਈਕ ਕਰੋ ਅਤੇ ਵੀਡੀਓ ਦੇ ਬੈਲ ਆਈਕਨ ਨੂੰ ਦਬਾਓ, ਜਿਸ ਕਰਕੇ ਤੁਹਾਡੇ ਕੋਲ ਸਾਡੀ ਵੀਡੀਓ ਸਭ ਤੋਂ ਪਹਿਲਾਂ ਪਹੁੰਚੇਗੀ। ਮੈਂ ਹਾਂ D🐼LJEET H🌸NS, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ, ਧੰਨਵਾਦ।